ਆ ਸ਼ੋਰ ਕਰੋ 5 ਸੈਕਿੰਡ ਹੀ ਕੱਲ ਤੇ ਨੋਟ ਕਰੋ ਉਹ ਮਿਲੇ ਹੋ ਨਹੀਂ ਆਰਾਮ ਜਿਹਨਾਂ ਨੇ ਕਹਾਗੀ ਸੀ ਉਹ ਕਰਾ ਲਿਆ ਕਰਸ਼ਮਲੀ ਨੂੰ ਕੰਨੀ ਪਈਆਂ ਹਨ ਮਨਿੰਦਰ ਗਾਲ ਸੁਣੀਆਂ ਬੈਠ ਪਈਆਂ ਹਨ ਮਾਂਪਾ ਬੜਾ ਜੀ ਇਹਨਾਂ ਦੀ ਤਰਫ ਪਰੇਸ਼ਾਨਤਾ ਦਾ ਕਾਰਨ ਹੈ ਪਾਸ ਦੇ ਬਜਾਦ ਦੇ ਖਿਲਾਫ ਇੱਕ ਪੱਤਰ ਮੈਡਮ ਸੱਚੇ ਪਾਤਸ਼ਾਹ ਦਾ ਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਸਾਹਿਬ ਕੀ ਕਹਣਾ ਚਾਹੋਗੇ ਜਿਹੜੇ ਪਾਸਟਰ ਬਲਿੰਡਰ ਦੇ ਪੀੜਤ ਪਰਵਾਟਾ ਡਗ ਕੋਲੋਂ ਕੀ ਗੱਲਬਾਤ ਹੋ ਗਈ ਸੱਚੇ ਪਾਤਸ਼ਾਹ ਦਾ ਦਰ ਜੀ ਔਰ ਇਹੋ ਦਰਵਾਜ ਜੋ ਸ਼ਰਨ ਆਵੇ ਤੇ ਸੰਕੰਠ ਲਾਵੇ ਇਹ ਬਿਰਦ ਸੁਆਮੀ ਸੰਦਾ ਸੱਚੇ ਪਾਤਸ਼ਾਹ ਦਾ ਦਰ ਹਮੇਸ਼ਾ ਮਜਲੂਮਾਂ ਦੇ ਲਈ ਢੀਂਗਾ ਭੈਣਾ ਦੇ ਲਈ ਖੜਿਆ ਵਾ ਉਹਨਾਂ ਦਾ ਸਹਾਰਾ ਬਣਿਆ ਜੀ ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ ਇੰਨਾਂ ਆਨੇ ਜਾਣ ਕੇ ਸੱਚੇ ਪਾਤਸ਼ਾਹ ਦੇ ਦਰ ਘਰ ਦੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਘਰ ਤੇ ਤੋਂ ਉਹਨਾਂ ਦਾ ਦਰਦ ਬਹੁਤ ਵੱਡਾ ਜੀ ਔਰ ਦਰਦ ਇਹ ਸਾਰੇ ਪੰਜਾਬ ਨੂੰ ਸਾਰੇ ਪੰਥ ਨੂੰ ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ ਜਿੰਨੇ ਵੀ ਧਰਮ ਦੇ ਲੋਕ ਆ ਉਹ ਭਾਵੇਂ ਕਿਸੇ ਵੀ ਧਰਮ ਦੇ ਆ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ ਰੱਬੀ ਗੁਣਾ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ ਔਰ ਜੋ ਕੁਝ ਵੀ ਉਸ ਬੱਚੀ ਨੇ ਕਹਾ ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ ਜੋ ਅਸੀਂ ਕਹਾਂ ਉਹ ਵੀ ਤੁਹਾਨੂੰ ਮਿਲ ਜਾਊਗਾ ਪਰ ਮੈਂ ਸੱਚੇ ਬਾਦਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿਣਾ ਵਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਲਈ ਖੜਿਆ ਵਾ ਹਮੇਸ਼ਾ ਖੜਿਆ ਵਾ ਗੁਰੂ ਦਾ ਪੰਥ ਖੜਿਆ ਵਾ ਤੇ ਸ੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਬਈ ਫਰੀਦਾ ਲੋੜ ਹੈ ਦਾਖ ਬਜੂਰੀਆਂ ਕਿਕਰ ਬੀਜੈ ਜੱਟ ਠੰਡਾ ਓਨ ਕਤਾਇੰਦਾ ਪਹੰਦਾ ਲੋੜ ਹੈ ਪੱਟ ਇਹੋ ਜੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜੀ ਸੋਚ ਰੱਖਦੇ ਆ ਇਹਨਾਂ ਦੀ ਜੇ ਪੁਸ਼ਪ ਪਨਾਹੀ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਕਿ ਕਿਕਰਾਂ ਬੀਜ ਕੇ ਬਜਨੌਰ ਦੀਆਂ ਡਾਕਾਂ ਨਹੀਂ ਖਾਧੀਆਂ ਜਾ ਸਕਦੀਆਂ ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਹੀ ਕਰੇ ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ ਕਿਸੇ ਸਮਾਜ ਦਾ ਨਹੀਂ ਹੋਣਾ ਕਿਸੇ ਧਰਮ ਦਾ ਨਹੀਂ ਹੋਣਾ ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਪੰਜਾਬ ਦੀ ਇੱਕ ਸਾਈਕੀ ਆ ਸਾਡੇ ਪੰਥ ਦੀ ਵੀ ਆ ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆਂ ਵਾਂ ਬਰਾਬਰ ਦੀਆਂ ਭੈਣਾਂ ਵਾਂ ਵੱਡੀਆਂ ਸਾਡੀਆਂ ਮਾਵਾਂ ਵਾਂ ਜਿਸ ਪੰਜਾਬ ਦੀ ਧਰਤੀ ਤੇ ਅਨੇਕਾਂ ਵਾਰੀ ਮਜਲੂਮਾਂ ਲਈ ਇਥੋਂ ਜੱਥੇ ਜਾਂਦੇ ਰਹੇ ਹੁਣ ਸਹਬਜ਼ਾਦਾ ਬਾਬਾ ਜੀ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਕੱਲ ਹੀ ਲੜੇ ਹਦੋਂ ਆਨੰਦਪੁਰ ਸਾਹਿਬ ਦੇ ਨੇੜੇ ਕਿਉਂਕਿ ਉਹ ਗਰੀਬ ਦੀ ਪਤਰੀ ਨੂੰ ਲੈ ਗਿਆ ਧੱਕਾ ਆਇਆ ਹੈ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰ ਘਰ ਹਮੇਸ਼ਾ ਤੱਕੇ ਦੇ ਖਿਲਾਫ ਖੜਿਆ ਵਾ ਤੇ ਖੜੂਗਾ ਬਾਕੀ ਭੈਣਾ ਹੁੰਦੀਆਂ ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ ਬਾਕੀ ਜੋ ਅੰਦਰ ਗੱਲਬਾਤ ਹੋਈ ਉਹ ਥੋੜੇ ਸਮੇਂ ਤੁਹਾਡੇ ਸਾਹਮਣੇ ਆਜੂਗੀ ਵਾਹਿਗੁਰੂ ਜੀ ਕਾ ਖਾਲਸਾ ਸਿੱਖ ਸਾਹਿਬ ਨੂੰ ਲੱਗਦਾ ਕਿ ਇਹ ਕਿਹੜੇ ਪਰਿਵਾਰ ਹਾਂਗੇ ਜਿਹਨਾਂ ਨੂੰ ਦਬਾਇਆ ਜਾ ਰਿਹਾ ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਉਹ ਵੀ ਜੋ ਵੀ ਉਹਨਾਂ ਨੇ ਆਖਿਆ ਨਾ ਜੀ ਮੈਂ ਸੁਣਿਆ ਜਾਂ ਮੈਂ ਜੋ ਗੱਲ ਕੀਤੀ ਆ ਜੀ ਉਹ ਤੁਹਾਡੇ ਸਾਹਮਣੇ ਥੋੜੇ ਸਮੇਂ ਦੇ ਤੁਹਾਡੇ ਇਕੱਲੇ ਇਕੱਲੇ ਦੇ ਕੋਲ ਹੁਣੇ ਗੱਲ ਪਹੁੰਚ ਸਿੰਘ ਸਾਹਿਬ ਕਿੰਨਾ ਕਿ ਖਤਰਨਾਕ ਸਮਝਦੇ ਹੋ ਇਸ ਤਰ੍ਹਾਂ ਦੇ ਕੰਮ ਕਿੰਨਾ ਖਤਰਨਾਕ ਸਮਝਦੇ ਹੋ ਨਹੀਂ ਸਾਹਿਬ ਕਿੰਨਾ ਖਤਰਨਾਕ ਹੈ ਮੇਰਾ ਨਾਮ ਕੁਦਰਤ ਸਿੰਘ ਗਵਾਰਦੀ ਹੈਗਾ ਸਿਮਨਜੀਤ ਸਿੰਘ ਮਾਰ ਮੇਰੇ ਨਾਲ ਨੇ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੈਗੇ ਆ ਜਿਹੜੀਆਂ ਕੱਲ ਇੱਕ ਪਾਸਟਰ ਵਰਜਿੰਦਰ ਦੇ ਉੱਤੇ ਇੱਕ ਕੇਸ ਦੇ ਵਿੱਚ ਕਨਵਿਕਸ਼ਨ ਆਈ ਹੈਗੀ ਆ 2018 ਇੱਕ ਕੇਸ ਹੋਰ ਹੈ ਇੱਕ ਕੇਸ ਹੋਰ ਹੈਗਾ ਜਿਹਦੇ ਵਿੱਚ ਵਰਜਿੰਦਰ ਪਾਸਟਰ ਨੇ ਇੱਕ ਬੱਚੀ ਨਾਲ ਮੋਲਸਟੇਸ਼ਨ ਕੀਤੀ ਸੀ ਜਿਹਦੇ ਤੇ ਪਾਸਕੋ ਐਕਟ ਐਡ ਹੋਇਆ ਉਹ ਬੱਚੀ ਸਾਡੇ ਨਾਲ ਹੈਗੀ ਆ ਇੱਕ ਤੁਸੀਂ ਵੀਡੀਓ ਹੋਰ ਦੇਖੀ ਹੈਗੀ ਆ ਜਿਹਦੇ ਚ ਸੀਸੀਟੀਵੀ ਦੇ ਵਿੱਚ ਇੱਕ ਔਰਤ ਦੇ ਨਾਲ ਮਾਰਕਟਾਈ ਕੀ ਜਾਂਦੀ ਹੈ ਉਹ ਬੀਬੀ ਵੀ ਅੱਜ ਸਾਡੇ ਨਾਲ ਨੇ ਇਹ ਸਾਰੇ ਜਾਣੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਰੇ ਅਫਸਰਾਂ ਦੇ ਦਰਵਾਜ਼ੇ ਖੜਾਕਾਏ ਨੇ ਕਿਤੇ ਇਹ ਗੱਲ ਸੁਣੀ ਗਈ ਕਿਤੇ ਨਹੀਂ ਸੁਣੀ ਗਈ ਜਿਹੜੀ ਉਹ ਪੁਰਾਣੀ ਰੀਤ ਹੈਗੀ ਆ ਢੀ ਚਾਹੇ Hindu ਦੀ ਹੋਵੇ Sikh ਦੀ ਹੋਵੇ Musalman ਦੀ ਹੋਵੇ ਉਹਦੀ ਰੱਖਿਆ ਕਰਨਾ ਖਾਲਸੇ ਦਾ ਫਰਜ਼ ਹੈ ਉਸ ਰੀਤ ਦੇ ਉਸ ਰੀਤ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇਹ ਭੈਣਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ ਜਥੇਦਾਰ ਸਾਹਿਬ ਨੂੰ ਇਹਨਾਂ ਨੇ ਅਰਦਾਸ ਕੀਤੀ ਹੈਗੀ ਆ ਤੇ ਜਥੇਦਾਰ ਸਾਹਿਬ ਨੇ ਇਹਨਾਂ ਦੇ ਹੱਕ ਦੇ ਵਿੱਚ ਖੜਨ ਦਾ ਤੇ ਹਰ ਜਿਹੜੀ ਮੌਕਨ ਸਹਾਇਤਾ ਹੋਏਗੀ ਹਰ ਉਸ ਅਫਸਰ ਹਰ ਉਸ ਜਗਾ ਗੱਲ ਕਰਨ ਦੀ ਉਹਨਾਂ ਨੇ ਜਿਹੜਾ ਹੈਗਾ ਇਹ ਸਵੈਸ਼ਣ ਦਿੱਤਾ ਹੈਗਾ ਤੇ ਉਹ ਇਹਨਾਂ ਦੇ ਨਾਲ ਖੜੇ ਨੇ ਬਾਕੀ ਹੁਣ ਤੁਸੀਂ ਜਿਹੜੇ ਵੀ ਸਵਾਲ ਕਰਨੇ ਨੇ ਉਹ ਭੈਣਾ ਨਾਲ ਕਰ ਸਕਦੇ ਹੋ ਸਿਮਰਨਜੀਤ ਸਿੰਘ ਮਾਨ ਇਸ ਇਸ ਚੀਜ਼ ਦੇ ਵਿੱਚ Hindu ਤੇ Sikh ਜੱਥੇਬੰਦੀ ਆ ਇਹ ਬਹੁਤ ਵਧੀਆ ਗੱਲ ਹੋਈ ਆ ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਆ ਸਿਮਰਨਜੀਤ ਸਿੰਘ ਮਾਨ ਇਹ ਹਿੰਦੂ ਜੱਥੇਬੰਦੀ ਤੋਂ ਨੇ ਮੈਂ ਸਿੱਖ ਜੱਥੇਬੰਦੀ ਤੋਂ ਆ ਇੱਕ ਇਹ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ ਹਿੰਦੂ ਸਿੱਖ ਜੱਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਪੰਜਾਬ ਦੇ ਭਲੇ ਦੇ ਲਈ ਹਾਂਜੀ ਅਸੀਂ ਸਿੱਖ ਸਾਹਿਬ ਬਾਬਾ ਦੇਖੋ ਜੀ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਦਰਬਾਰ ਸਾਹਿਬ ਆਏ ਸੀ ਕਿ ਆਪਣੀ ਆਸ ਲੈ ਕੇ ਆਏ ਸੀ ਸਾਨੂੰ ਇਹਨਾਂ ਨੇ ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਤੁਹਾਡੇ ਨਾਲ ਹੈ ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ ਨਾ ਕਿਸੇ ਪੁਲਿਸ ਨੇ ਸੁਣੀ ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ ਜਦੋਂ ਅੱਜ ਇਹਨਾਂ ਦੇ ਕੋਲ ਆ ਸਾਨੂੰ ਹੌਸਲਾ ਦਿੱਤਾ ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਅੱਜ ਨਾਲ ਨੇ ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸ਼ਚਨ ਭਾਈ ਜਰਨ ਨੂੰ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ ਉਹ ਉਸ ਨਾਮ ਤੇ ਉਹ ਕਲੰਕ ਸੀਗਾ ਬਲਜਿੰਦਰ ਪਾਸਟਰ ਇੱਕ ਕ੍ਰਿਸ਼ਚਨ ਧਰਮ ਦੇ ਨਾਮ ਤੇ ਉਹ ਕਲੰਕ ਸੀਗਾ ਇੱਕ ਜਾਦੂਗਰ ਸੀਗਾ ਲੋਕਾਂ ਨਾਲ ਉਹ ਝਾਂਸੇ ਦੇ ਕੇ ਉਹਨਾਂ ਨੂੰ ਆਪਣੇ ਬਲੇਵਲ ਕਰਦਾ ਸੀਗਾ ਜੀ ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਬੀਲ ਚੇਅਰ ਤੇ ਬਹਿ ਜਾਏ ਕੋਈ ਹਸਪੀਟਲ ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ ਪਰ ਇਦਾਂ ਦਾ ਕੁਝ ਨਹੀਂ ਸੀਗਾ ਸਭ ਝੂਠ ਸੀਗਾ ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ ਉੱਥੇ ਕੁੜੀਆਂ ਨੂੰ ਛੇੜ ਛਾੜ ਕਰਨੀ ਮੈਂ ਮੀਟੇ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ ਹੁਣ ਉਥੋਂ ਨਿਕਲ ਕੇ ਬਾਹਰ ਨਿਕਲਣਗੇ ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣ ਗਈਆਂ ਕੁੜੀ ਮੁੰਡਾ ਜਿਹੜਾ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਸੀ ਉਹਨਾਂ ਨੂੰ ਕੁੱਟ ਮਾਰ ਸ਼ੁਰੂ ਉਹਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀ ਜੀ ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ ਇਹਨ ਭੈਣ ਤੋਂ ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ ਉਹ ਤੋਂ ਬਾਅਦ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ ਲੈਪਟਾਪ ਮਾਰਦੇ ਦੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਪਾਸਟਰ ਨਹੀਂ ਇਹ ਇੱਕ ਠੱਗਿਆ ਇਨਸਾਨ ਹੈ ਕਿ ਕਿਵੇਂ ਕੁੜ ਦਾ ਨਜ਼ਰ ਆ ਰਿਹਾ ਕੋਈ ਵੀ ਧਰਮ ਇਤਾਂ ਦਾ ਨਹੀਂ ਕਰਦਾ ਨਾ ਕੋਈ ਸਾਡੇ ਧਰਮ ਚ ਤਾਂ ਵੈਸੇ ਹੈ ਹੀ ਨਹੀਂ ਕਿ ਇਦਾਂ ਦੀ ਕੋਈ ਯੋਗ ਕਰੇ ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ ਪਟਿਆਲੇ ਜੇਲ੍ਹ ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ ਉਹ 10 ਸਾਲ ਦੀ ਹੈ 20 ਸਾਲ ਦੀ ਹੈ ਉਹ ਦੱਸਿਆ ਜਾਊਗਾ ਮਾਨਿਕ 1 ਅਪ੍ਰੈਲ ਨੂੰ ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ 1 ਬੇਨਤੀ ਕਰ ਦਵਾਂ ਪਖੰਡਵਾਦ ਜਿਹੜਾ ਹੈਗਾ ਪੰਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ ਜਿਹੜਾ ਪਾਸਟਰ ਬਰਜੰਦਰ ਹੈਗਾ ਇਹਨੇ ਈਸਾਈਤ ਨੂੰ ਵੀ ਕਲੰਕਿਤ ਕੀਤਾ ਬਲਾਕਕਾਰੀ ਪਾਸਟਰ ਬਰਜੰਦਰ ਹੈ ਪਰ ਕਲੰਕਤ ਸਹਾਇਤ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਸਾਈਆਂ ਨੂੰ ਵੀ ਸਾਈ ਭਾਰੇ ਚਾਰੇ ਵਿਚਾਰੇ ਨੂੰ ਵੀ ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਣਾ ਚਾਹੀਦਾ ਤੇ ਇੱਕ ਬੇਨਤੀ ਹੋਰ ਕਰਦਾ ਕਿਸੇ ਵੀ ਇੱਕ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਹੈ ਇੱਕ ਭੈਣ ਦੇ ਲੱਥਾਂ ਮਾਰੀਆਂ ਗਈਆਂ ਉਸੇ ਡੇਰੇ ਦੇ ਵਿੱਚ ਮੈਂ ਉਹਨੂੰ ਚਰਚ ਨਹੀਂ ਕਮਾਂਗਾ ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਉਹ ਭੈਣ ਇੰਨੀ ਡਰੀ ਹੋਈ ਆ ਇਹ ਪਾਸਟਰ ਵੱਲੋਂ ਜੀ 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 ਐਸੇ ਪਾਸਟਰ ਵੱਲੋਂ ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ ਪੇ ਪੁੱਤਰ ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ ਇੱਕ ਵਾਰੀ ਤੂੰ ਸਾਹਮਣੇ ਆ ਤੇਰੇ ਨਾਲ ਖੜੇ ਆ ਹਿੰਦੂ ਜਥੇਬੰਦੀਆਂ ਖੜਨਗੀਆਂ ਸਿੱਖ ਜਥੇਬੰਦੀਆਂ ਖੜਨਗੀਆਂ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇੰਨਾ ਬੱਚੀਆਂ ਦੇ ਨਾਲ ਇੰਨਾ ਭੈਣਾਂ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਲੜ ਕੇ ਲੜਨ ਨੂੰ ਤਿਆਰ ਨੇ ਜਿਹਦੇ ਨਾਲ ਵੀ ਚਾਹੇ ਕਿਸੇ ਗੁਰਦੁਆਰੇ ਦੇ ਵਿੱਚ ਚਾਹੇ ਕਿਸੇ ਮੰਦਰ ਦੇ ਵਿੱਚ ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਆ ਜਿਹੜਾ ਇਹ ਅਬ ਅਮਰਤਪਾਲ ਮੈਰੋ ਨੇ ਗੱਲ ਗੱਲ ਕੀਤੀ ਸੀ ਕਿਤੇ ਵੀ ਕਿਸੇ ਡੇਰੇ ਚ ਜਾਂ ਕਿਤੇ ਵੀ ਕੋਈ ਅੱਧਾ ਦੀ ਗੱਲ ਹੁੰਦੀ ਹੈਗੀ ਆ ਅਸੀਂ ਖੜੇ ਆ ਅਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ ਤੇ ਅਕਾਲ ਤਖਤ ਸਾਹਿਬ ਸਾਡੇ ਪਿੱਛੇ ਖੜਿਆ ਹੁਣ ਜੀ ਲੜਕੀ ਦਾ ਗੱਲ ਕਰ ਲੈਨੇ ਇੱਕ ਵਾਰੀ ਔਰ ਅਸੀਂ ਲਾਈਵ ਨੇ ਤਿਆਰ ਡਿਬੇਟਾ ਕਰਦੇ ਪਏ ਉਹਦੇ ਹੱਥ ਦੇ ਵਿੱਚ ਮੈਂ ਮੈਂ ਆਏ ਹੋ ਕੀ ਕਰਨਾ ਹੈ ਕੀ ਗੱਲ ਬਾਤ ਕਰੇ ਇੱਕ ਦਿਨ ਚੁੱਪ ਕਰੋ ਕੀ ਗੱਲ ਦਾ ਸਭ ਆਏ ਹੋ ਕੀ ਗੱਲ ਬਾਤ ਹੋਈ ਹੈ ਕੀ ਕਹਿਣਾ ਚਾਹੋਗੇ ਦਾਰਤੇ ਸਾਰੇ ਸਭ ਆਏ ਆ ਉਥੇ ਸਾਨੂੰ ਆ ਫੋਰਸ ਲਾ ਦਿੱਤਾ ਗਿਆ ਦਾ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ ਉਹ ਸਾਡੇ ਨਾਲ ਆ ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ ਚਾਹੇ ਪ੍ਰਸ਼ਾਸਨਿਕ ਪੱਧਰ ਉਪਰੇ ਚਾਹੇ ਕਿਸੇ ਵੀ ਤੌਰ ਤੇ ਹੋਵੇ ਉਹਨਾਂ ਨੇ ਸਾਨੂੰ ਆ ਕੇ ਕਿ ਪੂਰੀ ਜਥੇਬੰਦੀ ਸਿੱਖ ਜਥੇਬੰਦੀ ਸਾਡੇ ਨਾਲ ਹੈ ਮੈਡਮ ਤੁਸੀਂ ਜਿਸ ਤਰੀਕੇ ਨਾਲ ਬੱਤਾਂ ਲੁਕੀਆਂ ਹੋਈਆਂ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ ਸਰ ਪਹਿਲੀ ਗੱਲ ਜਿਹੜਾ ਕਸੂਰ ਜਿੰਦਾ ਸੀ ਮੇ ਸਾਡੇ ਪੂਰੇ 크ਿਸਚੀਅਨਿਟੀ ਉੱਤੇ ਕਲੰਕ ਹੈ ਉਸ ਆਤਮੀ ਨੇ ਪੂਰੀ 크ਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੈ ਜਿੱਦੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ ਕਿਉਂਕਿ ਉਹਨੇ ਇੱਕ ਇੱਕ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉਥੇ ਲੇਡੀਜ਼ ਦੇ ਨਾਲ ਮਾਰਕੋਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸਾਡੇ ਮਕਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ। ਇਹਨਾਂ ਲੜਕੀਆਂ ਜਿਹੜੀਆਂ ਕੋਈ ਡਰਾਇਰ ਕੋਲ ਸਾਹਮਣੇ ਆਉਂਦੇ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ। ਸਾਫ਼ ਜਿਦਾ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ, ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ, ਤੁਹਾਨੂੰ ਮਰਵਾ ਦਾਂਗੇ ਤਾਂ ਫਨਾਤਾਂਗੇ। ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀ। ਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਲਾਲਮ ਕੀ ਬਣ ਕੇ ਕਨਵਰਟ ਹੋਈ ਸੀ ਉਸ ਤਰ੍ਹਾਂ ਵਿੱਚ ਨਹੀਂ ਸਰ ਐਕਚੁਅਲੀ ਮੈਂ ਖੁਦ ਕ੍ਰਿਸਚੀਅਨਿਟੀ ਦੇ ਵਿੱਚ ਸੀਗੇ। ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ ਇੱਕ ٹرسٹ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਕਰ ਹੈਗਾ ਆ ਬਟ ਆ ਚੀਜ਼ ਐਦਾ ਹੈ ਕਿ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਤੇ ਵਿੱਚ ਕ੍ਰਿਸ਼ਨ ਭਾਈਚਾਰਾ ਤੁਹਾਡੇ ਨਾਲ ਮਦਦ ਕੀਤੀ ਨਾ ਹਾਂ ਸਰ ਸਰ ਅ ਅੱਜ ਸਾਨੂੰ ਕ੍ਰਿਸ਼ਨ ਭਾਈ ਸ਼ਾਰਾ ਆ ਕੇੰਦਾ ਹੈਗਾ ਯਸ ਕਿ ਤੁਸੀਂ ਇੱਧਰ-ਇੱਧਰ ਜਾ ਕੇ ਹੈਲਪ ਮੰਗਦੇ ਹੋ ਸਰ ਪਹਿਲੀ ਗੱਲ ਜੇ ਸਾਨੂੰ ਸਾਡੇ 크੍ਰਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਕਿ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ ਸਾਨੂੰ ਆਂਦੀ ਹੈ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ ਪਹਿਲੀ ਗਲ ਸਾਨੂੰ ਆ ਕਿਹਾ ਗਿਆ ਯਾ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਮਾਤਾਵਾਂ ਇਹ ਸਾਰੀਆਂ ਭੈਣਾ ਹੈਗੀਆਂ ਆ ਜੋ ਕਿ ਅਸਾ ਨਵੀਰ ਜੀ ਹੋਣਾ ਨੇ ਵੀ ਕਿਹਾ ਆ ਇਸ ਲਈ ਅਸੀਂ ਆਏ ਕਿ ਨਹੀਂ ਕਿ ਹੁਣ ਸਾਨੂੰ 크੍ਰਿਸਚਨ ਪਾਈ ਚਰਾ ਕਹਿ ਰਿਹਾ ਵਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਈ ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਪ ਸੀ ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰਜੀ ਹੁਣਾ ਦੇ ਤੇ ਸਰਪੰਚ ਜੀ ਨੇ ਮੈਨੂੰ ਕਿਹਾ ਤੁਸੀ ਮਿਲ ਕੇ ਕੀ ਉਹਨਾਂ ਨੇ ਕਿਹਾ ਸਰਪੰਚ ਜੀ ਨੇ ਆਖਿਆ ਹੈ ਜਿਹਾ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਪਰ ਅਪੀਲ ਕਰਾ ਜੋ ਜਿਹੜੇ ਹੋਰ ਪੀੜਤ ਅਜਿਹੜੇ ਸਾਹਮਣੇ ਨਹੀਂ ਆਏ ਆਲੇ ਤੋਂ ਸਾਹਮਣੇ ਨਹੀਂ ਆਏ ਆ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ ਤੁਸੀਂ ਥੋੜੀ ਜੀ ਹਿੰਮਤ ਕਰਕੇ ਬਾਹਰ ਸਾਹਮਣੇ ਆਜੋ ਲੱਗਦਾ ਕਿ ਤੁਸੀਂ ਦਾਦਾ ਜੀ ਦੇ ਠੋਕਰਾਂ ਖਾਧੀਆਂ ਕਿਤੇ ਨੁਸਾਫੀ ਨਹੀਂ ਮਿਲਿਆ ਪ੍ਰਸ਼ਾਸਨ ਦਾ ਵੀ ਕਰਵਾਜਾ ਖੜਕਾਇਆ ਸੀ ਇਸੇ ਕਰਕੇ ਸ਼੍ਰੀਕਾਲ ਤੱਕ ਸਭ ਤੁਸੀਂ ਪਹੁੰਚੇ ਜੀ ਸਰ ਬਹੁਤ ਜ਼ਿਆਦਾ ਕਦੀ ਅਸੀਂ ਕਿਤੇ ਜਾਂਦੇ ਸੀ ਮੇਰੀ ਛੋਟੀ ਜੀ ਬੇਟੀ ਹੈ ਮੈਨੂੰ ਲੈ ਕੇ ਕਦੀ ਕਿਤੇ ਜਾਂਦੀ ਸੀ ਕਦੀ ਕਿਤੇ ਕਿ ਥ੍ਰੈਟ ਅਨੇ ਜ਼ਿਆਦਾ ਆਉਂਦੇ ਸੀ ਪਰ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰ ਜਾਂਦੇ ਹੁੰਦੇ ਸੀ ਇਹ ਚੀਜ਼ਾਂ ਪਰ ਅੱਜ ਦੀ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂ ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਸੀ ਜਨੂਮਾਦੀ ਧਮਕੀ ਦਿੱਤੀ ਜਾ ਰਹੀ ਸੀ ਕਿ ਜੇ ਤੁਸੀਂ ਮੀਡੀਆ ਦੇ ਸਾਹਮਣੇ ਜਾ ਪ੍ਰਸ਼ਾਸਨ ਨੂੰ ਕੰਪਲੀਟ ਕਰੋਗੇ ਮੈਂ ਇੱਕ ਬੇਨਤੀ ਕਰਾਂ ਆ ਜਿਹੜੀ ਤੁਸੀਂ ਇਹ ਗੱਲ ਕੀਤੀ ਹੈਗੀ ਆ ਜਿੱਦਣੇ ਕਨਵੈਕਸ਼ਨ ਹੋਈ ਹੈ ਕੱਲ ਰੋਡ ਦੇ ਵਿੱਚ ਠਟੂ-ਕਟ 500 ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ ਪ੍ਰਸ਼ਾਸਨ ਨੇ ਦੋ ਬਸਾਂ ਜਿਹੜੀਆਂ ਹੈਗੀਆਂ ਆ ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖੜ੍ਹ ਰੁਕੀਆਂ ਆ। ਬਾਹਰ ਜਿਹੜੀਆਂ ਲੋਕ ਬੋਲਣ ਦੋ ਜੀ লাইਵ ਚੱਲ ਰਿਹਾ ਅੱਗੇ ਆ ਜਾਓ। ਐਕਸ ਕਲਾਸ ਹੈ ਜਦੋਂ ਖੜੇ ਆ। ਤੁਹਾਡੇ ਪਰਦੇ ਦੀ ਗੱਲ ਥੋੜੀ ਹੈ। ਕੀ ਗੱਲ ਹੈ? ਜੀ ਇਸ ਨਾ ਉੱਥੇ ਸਾਡੀ ਵੀਡੀਓ ਬਾਹਰ ਲੋ ਕਿ ਪੂਰੀ ਸੱਚਾਈ ਵੀਡੀਓ ਦੇ ਪਿੱਛੇ ਕੀ ਉਹ ਦੱਸਿਆ ਜਾ ਰਿਹਾ ਕਿ ਐਡੀਟਿੰਗ ਕੀਤੀ ਗਈ ਹੈ ਵੀਡੀਓ। ਨਹੀਂ ਨਹੀਂ ਉਹ ਵੀਡੀਓ ਬਿਲਕੁਲ ओरिजिनल ਵੀਡੀਓ ਹੈ ਤੇ ਉਹਦੇ ਵਿੱਚ ਜੋ ਕੁਝ ਹੋਇਆ ਹੈ ਉਹ ਵੀਪੂਰ ਜੋ ਵੀ ਬੋਲਿਆ ਗਿਆ ਹੈ ਪਹਿਲੇ ਇੰਟਰਵਿਊ ਵਿੱਚ ਵੀ ਉਹ ਸਾਰਾ ਸਹੀ ਸੀਗਾ ਤੇ ਉਹ ਚੀਜ਼ਾਂ ਜਦੋਂ ਨਿਕਲ ਕੇ ਆਈਆਂ ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ ਉਹ ਅੱਗੇ ਨਹੀਂ ਆ ਰਹੇ ਪਰ ਮੇਰਾ ਵਿਸ਼ਵਾਸ ਤੇ ਸਭ ਕੁਝ ਜਿਹੜਾ ਸੱਚ ਆ ਸਾਹਮਣੇ ਆਏਗਾ। ਅੱਛਾ ਮੇडम ਗੱਲ ਹੋਈ ਕੀ ਸੀ ਉਦੋਂ ਜਿਹੜੀ ਵੀਡੀਓ ਆ ਵੀਡੀਓ 'ਚ ਉਦੋਂ ਗੱਲ ਕੀ ਹੋਈ ਸੀ ਅਸਲ 'ਚ? ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ ਦੀ ਸਿਸਟਮ ਨੂੰ ਲੈ ਕੇ ਗੱਲ ਸੀਗੀ। ਕੁਝ ਅਹੀ ਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ। ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ ਤੇ ਜਦ ਕੁੰਦੇ ਨਾਲ ਹੱਥੋ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂੰਹ ਨਾਲ ਗੱਲ ਕਰੋ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ। ਤੇ ਮੇਰੇ ਮੁੱਕਾ ਮਾਰਿਆ ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਂ ਵਰਗੀ ਆ ਤੁਸੀਂ ਇਹਨਾਂ ਨਾਲ ਇਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੁੱੱਚੇ ਨੇ ਮੈਡਮ ਤੁਸੀਂ ਇਹ ਕਿੰਨੇ ਚਿਰ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਹਾਂਜੀ ਮੈਂ ਪੈਸੇ 10 ਸਾਲਾਂ ਤੋਂ ਉੱਥੇ ਜਾ ਰਹੀ ਸੀਗੀ ਪਰ ਉਹ 6 ਸਾਲਾਂ ਤੋਂ ਮੈਂ ਤੇ ਸੇਵਾ ਕਰ ਰਹੀ ਸੀ ਮੈਡਮ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ ਦੇਖੋ ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀਤਾ ਸੀ ਉੱਥੇ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਈ ਅੱਛਾ ਮੈਡਮ ਇਹਦੇ ਵਿੱਚ ਕਿੰਨਾ ਕੁ ਸੱਚ ਹੈ ਕਿ ਜਿਹੜੀ ਬਿਮਾਰੀ ਦੂਰ ਹੋ ਜਾਂਦੀ ਹੈ ਨਹੀਂ ਐਕਚੁਅਲੀ ਥੋੜਾ ਜਿਹਾ ਉਹ ਕਰਦੇ ਨੇ ਡਰਦੇ ਨੇ ਐਕਚੁਅਲੀ ਕਿਹੜੋਂ ਤੇ ਪਖੰਡਵਾ ਚੱਲਦਾ ਸੀਗਾ ਆਪਾਂ ਤੇ ਇਹ ਕਹਿੰਦੇ ਇਹ ਜਿਹੜੀ ਚੀਜ਼ਾਂ ਹੁਣ ਤੁਸੀਂ ਬੋਲ ਰਹੇ ਹੋ ਕਿ ਪਹਿਲਾਂ ਕੀ ਦਬਾਇਆ ਜਾਂਦਾ ਸੀ ਕੋਈ ਲਾਲਚ ਦਿੱਤਾ ਜਾਂਦਾ ਇਸ ਧਰਮ ਦੇ ਵਿੱਚ ਆਉਣ ਨੂੰ ਜਾਂ ਕੀ ਕਾਰਨ ਕੀ ਹੈਗਾ ਸੀ ਨਹੀਂ ਲੋਕ ਆਪਣੀ ਮਰਜ਼ੀ ਨਾਲ ਜਾਂਦੇ ਆ ਜੀ ਠੀਕ ਹੈ ਉਹ ਆਪਣੇ ਵਿਸ਼ਵਾਸ ਲੈ ਕੇ ਜਾਂਦੇ ਨੇ ਬਟ ਹਾਂਜੀ ਬਹੁਤ ਜ਼ਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਉਠਾ ਸਕਦੇ ਕਿ ਇਹ ਮੇਰੇ ਲੋਕ ਪਟਨਾਸ ਕਰਦੇ ਭਾਈ ਜਿਹੜੇ ਤੁਹਾਡੇ ਖਿਲਾਫ ਪ੍ਰੈਸ ਕਰ ਰਹੇ ਮਾਸਟਰ ਬਲਜਿੰਦਰ ਦੇ ਹੱਕ ਚਾ ਰਹੇ ਉਹ ਕੋਣ ਲੋਕ ਹੈ ਜੀ ਸਰ ਉਹ ਉਹਨਾਂ ਦੇ ਆਪਣੇ ਪੁੱਤੇ ਲੋਕ ਹੈ ਆਪਣੀਆਂ ਆਦੋ ਲੋਕ ਹੈ ਜਿਹੜੇ ਉਹਨਾਂ ਨੇ ਖੁਦ ਨੂੰ ਅਰੇਂਜ ਕਰਵਾਏ ਹੈ ਕਿ ਮੇਰੇ سپورਟ ਦੇ ਵਿੱਚ ਆਓ ਜੀ ਉਹੀ ਲੋਕ ਹੈਗੇ ਕੱਲ ਮੋਹਾਲੀ ਜਦੋਂ ਅਦਾਲਤ ਚਾਏ ਸੀ ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੇ ਆਟਾ ਦਾਲ ਮਹੀਨੇ ਬਾਦੰਦਾ ਤਨਖਾਹ ਨੰਦਾ ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ ਜਿਹੜੇ ਕੀ ਰੋਰੇ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਤੋਂ ਤੇ ਉਤੋਂ ਬਾਅਦ ਪੇੜ ਬੰਦੇ ਸੀਗੇ ਸਾਰੇ ਹੀ ਉਹ ਫਿਰ ਲੇਡੀਜ਼ ਰੋਣ ਲੱਗ ਗਏ ਸੀਗੇ ਪੀਟੀਸੀ ਨੂੰ ਸੀ ਦੇਖਣ ਲਾਈਵ ਦੇਖੇ ਹੁਣ ਡੇਲੀ ਪੋਸਟ ਤੇ ਕਿ ਉਹ ਪੇੜ ਬੰਦੇ ਸੀਗੇ ਲੇਡੀ ਸੀਗੀਆਂ ਬੱਸਾਂ ਭਰਕ ਭਰ ਕੇ ਆਈਆਂ ਸੀ ਹਾਲਾਤ ਖਰਾਬ ਕਰਨ ਬੜਾ ਲੇਕਿਨ ਇਦਾਂ ਦਾ ਸਾਡਾ ਮੋਹਾਲੀ ਪ੍ਰਸ਼ਾਸਨ ਨੇ ਇਦਾਂ ਦਾ ਕੁਝ ਹੋਣ ਨਹੀਂ ਦਿੱਤਾ ਤੇ ਹੁਣ ਜਿਹੜੀ ਦੂਜੀ ਗੱਲ ਹੈ ਕਿ ਸਾਨੂੰ ਕਪੂਰਥ ਲਾਲੇ ਚ ਵੀ ਨਾਇ ਚਾਹੀਦਾ ਸਾਡੇ ਜਥੇਦਾਰ ਸਾਹਿਬ ਨੇ ਕੱਲ੍ਹ ਤੱਕ ਦੇ ਉਹਨੇ ਸਾਨੂੰ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਅਸੀਂ ਤੁਹਾਡੇ ਨਾਲ ਠੀਕ ਹੈ ਠੀਕ